ਇਹ ਤੇ ਵੇਖੋ ਜੀ, ਜਿਹੜੀ ਜਿੱਤ ਦਾ ਐਲਾਨ ਹੋਣਾ ਹੀ ਬਾਕੀ ਆ। ਬਾਕੀ ਤੁਹਾਨੂੰ ਸੰਗਤਾਂ ਨੇ ਆਪ ਮੁਹਾਰੇ ਦੱਸ ਦਿੱਤਾ, ਸਾਡੇ ਕੋਲ ਕਹਿਣ ਦੀ ਬਹੁਤੀ ਲੋੜ ਨਹੀਂ। ਸਾਰਿਆਂ ਹੀ ਜਿਹੜਾ ਆ ਚੜ੍ਹਦੀ ਕਲਾ ਦਾ ਨਾਲ ਹੁਲਾਰਾ ਦਿੱਤਾ ਉਹਨਾਂ ਨੇ ਤੇ ਪੂਰਾ ਕਿਹਾ ਕਿ ਅਸੀਂ ਠੋਕ ਵਜਾ ਕੇ ਭਾਈ ਅੰਮ੍ਰਿਤਪਾਲ ਸਿੰਘ ਤੇ ਦੀਪ ਸੰਨੀ, ਜਿਹੜਾ ਆਪਣਾ ਸੰਦੀਪ ਸੰਨੀ ਦਾ ਭਰਾ ਜਿਹੜਾ ਮਨਦੀਪ ਸਿੰਘ ਦਾ, ਠੋਕ ਕੇ ਸਾਥ ਦਿਆਂਗੇ। ਬਾਕੀ ਇਹ ਤੁਹਾਨੂੰ ਦੱਸ ਦੇਣ ਕਿਹੜੀ ਗਰਾਊਂਡ ਦੀ ਰਿਪੋਰਟ ਆ। ਇਹ ਐਲਾਨ ਹੋਣਾ ਹੀ ਬਾਕੀ, ਬਾਕੀ ਚੜ੍ਹਦੀਕਲਾ।
ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਜਿਹੜਾ ਭਾਈ ਮਨਦੀਪ ਸਿੰਘ ਹੋਣਾਂ ਨੂੰ ਆਪਣਾ ਉਮੀਦਵਾਰ ਬਣਾ ਦਿੱਤਾ ਗਿਆ ਹੈ। ਸੋ ਅੱਜ ਜਿਹੜਾ ਚੋਣ ਕੈਂਪੇਨਿੰਗ ਚੱਲ ਰਹੀ ਹੈ, ਲਗਾਤਾਰ ਕਸਬਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਜਾ ਕੇ ਅਕਾਲੀ ਦਲ ਵਾਰਿਸ ਪੰਜਾਬ ਦੇ ਹੱਕ ਦੇ ਵਿੱਚ ਨਾਅਰੇ ਬੁਲੰਦ ਕੀਤੇ ਜਾ ਰਹੇ ਆ। ਬਾਪੂ ਤਰਸੇਮ ਸਿੰਘ ਹੋਣੀ, ਨਾਲ ਦੇ ਨਾਲ ਅੰਮ੍ਰਿਤਪਾਲ ਭਾਈ ਸਾਹਿਬ ਦੇ ਜਿਹੜੇ ਮਾਤਾ ਜੀ ਨੇ, ਸਮੁੱਚੀ ਟੀਮ, ਲੀਡਰਸ਼ਿਪ, ਜਥੇਦਾਰ ਸਾਹਿਬਾਨ ਹੋਣੀ, ਅਲੱਗ-ਅਲੱਗ ਜਥੇਬੰਦੀਆਂ ਸਾਰੇ ਇੱਥੇ ਮੌਜੂਦ ਹੋਏ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਭਾਵ ਨੇ। ਬਾਈ ਜੀ, ਪਹਿਲਾਂ ਫਤਿਹ ਦੀ ਸਾਂਝ ਕਰੀਏ ਤੇ ਕੀ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਲਗਾਤਾਰ ਇੰਤਜ਼ਾਰ ਸੀਗਾ ਜ਼ਿਮਨੀ ਚੋਣ ਜਦੋਂ ਦਾ ਬਿਗਲ ਵੱਜਿਆ, ਇਹ ਮੰਗ ਸੀਗੀ ਕਿ ਹੁਣ ਜਿਹੜਾ ਜਲਦੀ ਚਿਹਰਾ ਐਲਾਨ ਕਰ ਦਿੱਤਾ ਜਾਵੇ ਕਿਉਂਕਿ ਪੰਥਕ ਹਲਕਾ ਹੈ। ਹੁਣ ਜਦੋਂ ਐਲਾਨ ਕਰ ਦਿੱਤਾ ਗਿਆ ਹੈ, ਕੀ ਲੱਗਦਾ, ਕਿੰਨਾ ਕੁ ਵਿਸ਼ਵਾਸ ਹੈ ਜਿੱਤ ਨੂੰ ਲੈ ਕੇ?
ਹਾਂਜੀ।
ਕਿਉਂਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਉਹ ਵੀ ਕਹਿੰਦੀ ਅਸੀਂ ਇੱਕ ਧਰਮੀ ਫੌਜੀ ਪਰਿਵਾਰ ਚੋਂ ਆ, ਸੱਤਾਧਰ ਪਾਰਟੀ ਕਹਿੰਦੀ ਹੈ ਤੇ ਚੋਣ ਹੀ ਸਾਡੀ ਹੈ, ਹਰੇਕ ਪਾਰਟੀ ਕਹਿੰਦੀ ਸਾਡੀ ਜਿੱਤ ਹੈ।
ਹਾਂਜੀ, ਇਹ ਤੇ ਵੇਖੋ ਜੀ, ਜਿਹੜੀ ਜਿੱਤ ਦਾ ਐਲਾਨ ਹੋਣਾ ਹੀ ਬਾਕੀ ਆ। ਬਾਕੀ ਤੁਹਾਨੂੰ ਸੰਗਤਾਂ ਨੇ ਆਪ ਮੁਹਾਰੇ ਦੱਸ ਦਿੱਤਾ, ਸਾਡੇ ਕੋਲ ਕਹਿਣ ਦੀ ਬਹੁਤੀ ਲੋੜ ਨਹੀਂ। ਅੱਜ ਝਬਾਲ ਦੇ ਵਿੱਚੋਂ ਜਾ ਰਹੇ ਆ ਤੇ ਕੋਈ ਵੀ ਦੁਕਾਨ ਵਾਲਾ ਵੀਰ, ਕੋਈ ਵੀ ਕਿਸੇ ਵੀ ਕਾਰੋਬਾਰੀ ਟਰੈਕਟਰ ਟਰਾਲੀ ਗੱਡੀ ਜਾਂਦੇ ਆ, ਸਾਰਿਆਂ ਹੀ ਜਿਹੜਾ ਆ ਚੜ੍ਹਦੀਕਲਾ ਦਾ ਨਾਲ ਹੁਲਾਰਾ ਦਿੱਤਾ ਉਹਨਾਂ ਨੇ ਤੇ ਪੂਰਾ ਕਿਹਾ ਕਿ ਅਸੀਂ ਠੋਕ ਵਜਾ ਕੇ ਭਾਈ ਅੰਮ੍ਰਿਤਪਾਲ ਸਿੰਘ ਤੇ ਦੀਪ ਸੰਨੀ, ਜਿਹੜਾ ਆਪਣਾ ਸੰਦੀਪ ਸੰਨੀ ਦਾ ਭਰਾ ਜਿਹੜਾ ਮਨਦੀਪ ਸਿੰਘ ਦਾ, ਠੋਕ ਕੇ ਸਾਥ ਦਿਆਂਗੇ। ਬਾਕੀ ਸਾਡੇ ਨਾਲ ਭਾਜੀ ਹੁਣੀ ਪਵਿੱਤਰਜੀਤ ਸਿੰਘ ਬਹਾਦਰਪੁਰ ਤੋਂ ਤੇ ਸਰਪੰਚ ਸਾਹਿਬ ਨਾਲ ਜੀਰੇ ਤੋਂ ਪਹੁੰਚੇ ਨੇ। ਬਾਕੀ ਇਹ ਤੁਹਾਨੂੰ ਦੱਸ ਦੇਣ ਕਿਹੜੀ ਗਰਾਊਂਡ ਦੀ ਰਿਪੋਰਟ ਆ। ਇਹ ਐਲਾਨ ਹੋਣਾ ਹੀ ਬਾਕੀ, ਬਾਕੀ ਚੜ੍ਹਦੀਕਲਾ।
ਸਰਪੰਚ ਸਾਹਿਬ, ਜੇਕਰ ਗੱਲ ਕਰੀਏ, ਇਹ ਹਲਕੇ ਦੇ ਵਿੱਚ ਕੰਮ ਬਹੁਤ ਹੋਣ ਵਾਲੇ ਪਏ ਆ। 5 ਸਾਲ ਪਹਿਲਾਂ, 10 ਸਾਲ ਪਹਿਲਾਂ ਵੀ ਉਹੀ ਮੁੱਦੇ ਸੀਗੇ। ਨਸ਼ੇ ਦਾ ਮੁੱਦਾ ਤੇ ਪੂਰੇ Punjab 'ਚ ਹੀ ਕਹਿੰਦੇ ਬਹੁਤ ਵੱਡਾ, ਲੇਕਿਨ ਹੁਣ ਜਦੋਂ ਇਹ ਟਿਕਟ ਐਲਾਨ ਕਰ ਦਿੱਤੀ ਹੈ, ਲੱਗਦਾ ਹੈ ਕਿ ਲੋਕ ਓਨਾ ਵਿਸ਼ਵਾਸ ਕਰਨਗੇ? ਕਿਉਂਕਿ ਖਡੂਰ ਸਾਹਿਬ ਹਲਕੇ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ, ਲੇਕਿਨ ਹੁਣ ਉਹ ਜੇਲ੍ਹ ਦੇ ਵਿੱਚ ਬੰਦ ਨੇ। ਭਾਈ ਮਨਦੀਪ ਸਿੰਘ ਉਹਨਾਂ ਦੇ ਭਰਾ ਸੰਦੀਪ ਸੰਨੀ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ। ਲੱਗਦਾ ਨਹੀਂ ਹੈ ਕਿਤੇ ਨਾ ਕਿਤੇ ਜਦੋਂ ਵੋਟਰ ਵੋਟ ਪਾਉਣ ਜਾਏਗਾ, ਉਸਦੇ ਮਨ ਦੇ ਵਿੱਚ ਕੋਈ ਨਾ ਕੁਝ ਸ਼ੱਕ ਪੈਦਾ ਹੋਣਗੇ, ਸ਼ੰਕਾ ਆਏਗੀ ਕਿ ਕਿਸ ਤਰੀਕੇ ਨਾਲ ਸਰਕਾਰ ਚੱਲੇਗੀ, ਕਿਸ ਤਰੀਕੇ ਨਾਲ ਇਹ ਚੋਣ ਚੱਲੇਗੀ?
ਤੇ ਲੋਕਾਂ ਦੇ ਮੁੱਦੇ ਬਿਲਕੁਲ ਤੁਸੀਂ ਵੇਖ ਰਹੇ ਹੋ, ਕਿਸਾਨੀ, ਜਵਾਨੀ ਸਾਡੀ ਬੁਰਾ ਹਾਲ ਹੈ। ਤਾਂ ਜਿਹੜੀ ਅੱਜ ਦੀ ਇਹ ਵੋਟ ਹੈ ਲੋਕਾਂ ਦੀ, ਸਰਕਾਰ ਜਿਹੜੀ ਉਹ ਇੱਕ ਭਾਈ ਸਾਹਿਬ ਨੂੰ ਜਿਤਾ ਕੇ ਵਿਰੋਧ ਪੈਦਾ ਕਰਨਗੇ ਵੀ ਅਸੀਂ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਤੋਂ ਬਹੁਤ ਦੁਖੀ ਹਾਂ ਤੇ ਔਰ ਇਸ ਕਰਕੇ ਭਾਈ ਸਾਹਿਬ ਨੂੰ ਜਿਹੜਾ ਸਮਰਥਨ ਦਿੱਤਾ ਜਾਏਗਾ।
ਹਰੇਕ ਪਾਰਟੀ ਦਾ ਮੈਨੀਫੈਸਟੋ ਹੁੰਦਾ, ਏਜੰਡੇ ਹੁੰਦੇ ਨੇ। ਅਕਾਲੀ ਦਲ ਵਾਰਿਸ ਪੰਜਾਬ ਦੇ ਜਿਹੜੀ ਇਹ ਨਵੀਂ ਹੁਣ ਇੱਕ ਪੋਲੀਟੀਕਲ ਪਾਰਟੀ ਬਹੁਤ ਵੱਡੇ ਪੱਧਰ ਤੇ ਇਮਰਜ ਹੋ ਰਹੀ ਹੈ, Punjab ਦੇ ਵਿੱਚ ਬਣ ਰਹੀ ਹੈ, ਇਹ ਕਿੰਨਾ ਮੁੱਦਿਆਂ ਤੇ ਪਿੰਡਾਂ 'ਚ ਜਾ ਰਹੀ ਹੈ, ਕਿਹੜੇ ਮੁੱਦਿਆਂ ਨੂੰ ਲੈ ਕੇ ਵੋਟ ਮੰਗੋਗੇ? ਕਿਉਂਕਿ ਲੋਕ ਹੁਣ ਬਹੁਤ ਘੱਟ ਪੋਲੀਟੀਕਲ ਪਾਰਟੀਆਂ ਤੇ ਵਿਸ਼ਵਾਸ ਕਰਦੇ ਆ। ਲੋਕ ਕਹਿੰਦੇ ਆ, ਕੰਮ ਕਰ ਦੋਗੇ ਤੇ ਵੋਟ ਪਾ ਦਿਆਂਗੇ। ਹਜੇ ਪਹਿਲੀ ਵਾਰ ਭਰੋਸਾ ਜਿੱਤਣਾ, ਹਜੇ ਸੱਤਾ 'ਚ ਆਉਣਾ ਹੈ, ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ?
ਦੇਖੋ ਜੀ, ਜਿਹੜੇ ਸਾਡੇ ਮੁੱਦੇ ਉਹ Punjab ਦੇ ਮੁੱਦੇ ਨੇ। ਤੁਸੀਂ ਵੇਖ ਚੁੱਕੇ ਹੋ ਅੱਜ ਕਿਸਾਨੀ ਦੇ ਸਾਡੀ ਜਵਾਨੀ ਜਿਹੜੇ ਮੇਨ ਮੁੱਦੇ ਆ। ਅੱਜ ਨਸ਼ਿਆਂ ਦੇ ਵਿੱਚ ਸਾਡੀ ਜਿਹੜੀ ਜਵਾਨੀ ਹੈ ਜਿਹੜੀ ਉਹ ਗਲਤਾਨ ਹੋ ਜਾ ਰਹੀ ਹੈ। ਤਾਂ ਉਸ ਤੋਂ ਬਾਅਦ ਉਹ ਕਿਸਾਨਾਂ ਦੇ ਮੁੱਦੇ ਜਿਹੜੇ ਬਹੁਤ ਵੱਡੇ ਆ, ਜਿਨ੍ਹਾਂ ਨੂੰ ਕਿਸਾਨ ਅੱਜ ਸਾਡੇ ਜਿਹੜੀਆਂ ਹੱਦਾਂ ਦੇ ਬੈਠੇ, ਜਿਨ੍ਹਾਂ ਨੂੰ ਜਿਹੜੇ ਸਰਕਾਰਾਂ ਜਿਹੜੀਆਂ ਤਾਨਾਸ਼ਾਹੀ ਤਰੀਕੇ ਨਾਲ ਜਿਹੜੀਆਂ ਕੁੱਟ ਰਹੀਆਂ ਨੇ, ਕਿਉਂਕਿ ਅੱਜ ਤੁਸੀਂ ਵੇਖ ਰਹੇ ਹੋ ਕਿਸਾਨ ਵੀ ਜਿਹੜਾ ਉਹ ਸੜਕਾਂ ਤੇ ਰੋ ਰਿਹਾ ਹੈ। ਤਾਂ ਜਿਹੜਾ Punjab ਜਿਹੜਾ ਸਾਰਾ ਹੀ ਜਿਹੜਾ ਸੜਕਾਂ ਤੇ ਹੈ, ਕਿਉਂਕਿ ਜੇ ਆਪਾਂ ਗੱਲ ਕਰੀਏ ਅੱਜ ਨੌਜਵਾਨ ਬੱਚਿਆਂ ਦੀ, ਉਹ ਬੇਰੁਜ਼ਗਾਰ ਨੇ, ਜਾਂ ਜਿਹੜੇ ਸਾਡੇ ਜਿਹੜੇ ਟੀਚਰ ਪੜ੍ਹੇ ਲਿਖੇ ਲੋਕ ਨੇ, ਉਹ ਨੌਕਰੀਆਂ ਦੀ ਭਾਲ ਦੇ ਵਿੱਚ ਨੇ। ਸੋ ਜਿਹੜੀਆਂ ਜਿੰਨੀਆਂ ਵੀ ਅਕਾਲੀਦਲ ਵਾਰਿਸ Punjab ਦੀ ਜਿਹੜੀ ਪਾਰਟੀ, ਉਹ Punjab ਦੇ ਮੁੱਦਿਆਂ ਤੇ ਹੀ ਕੰਮ ਕਰ ਰਹੀ ਹੈ। ਔਰ ਅਸੀਂ ਹਮੇਸ਼ਾ ਹੀ ਸਾਡੇ ਜਿਹੜੇ ਆਗੂ ਨੇ ਉਹ ਪਰ ਲੋਕ ਜਾਣ ਚੁੱਕੇ ਆ। ਤੁਸੀਂ ਮਾਝੇ ਦੀ ਧਰਤੀ ਤੋਂ ਅੱਗੇ ਵੀ ਵੇਖਿਆ ਕਿ ਜਿਹੜੇ ਸਾਡੇ Punjab ਦੇ ਲੋਕਾਂ ਨੇ ਇੱਥੋਂ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੌਕਾ ਦਿੱਤਾ ਸੀ, ਤੇ ਤੁਸੀਂ ਵੇਖ ਰਹੇ ਹੋ ਭਾਈ ਅੰਮ੍ਰਿਤਪਾਲ ਸਿੰਘ ਦੇ ਲੋਕ ਨਾਲ ਅੱਜ ਵੀ ਪਿਆਰ ਉਦਾਂ ਹੀ ਕਰਦੇ ਆ ਤੇ ਪੁੰਨ ਦੇ ਨਾਲ ਅੱਜ ਵੀ ਖੜੇ ਆ ਡਟ ਕੇ। ਇਸੇ ਤਰ੍ਹਾਂ ਭਾਈ ਮਨਦੀਪ ਸਿੰਘ ਜੀ ਜੋ ਅੱਜ ਇਸ ਇਲੈਕਸ਼ਨ ਹੈ, ਤੁਸੀਂ ਵੇਖ ਚੁੱਕੇ ਹੋ ਅੱਜ ਇਸ ਕਾਫਲੇ ਤੋਂ ਵਾਹਿਗੁਰੂ ਕਿਰਪਾ ਕਰੇ ਆਗਾਜ਼ ਹੋ ਚੁੱਕਾ ਹੈ, ਤੇ ਤੁਸੀਂ 11 ਤਰੀਕ ਨੂੰ ਜੋ ਵੋਟਾਂ ਬਣੀਆਂ, 14 ਨੂੰ ਰਿਜ਼ਲਟ ਆਊਗਾ ਤੇ ਭਾਈ ਮਨਦੀਪ ਸਿੰਘ ਵੱਡੀ ਲੀਡ ਨਾਲ ਜਿਹੜਾ ਤੇ ਜੇਤੂ ਹੋ ਕੇ ਐਮਐਲਏ ਬਣਨਗੇ ਤੇ ਉਹ ਆਪਣੇ ਤਰਨਤਾਰਨ ਹਲਕੇ ਦੀ ਜਿਹੜੀ ਉਹ ਗੱਲ ਰੱਖਣਗੇ।
ਧੰਨਵਾਦ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਕਿਤੇ ਨਾ ਕਿਤੇ ਜਿਹੜੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਝਬਾਲ ਨਗਰ ਦੀਆਂ, ਜਿੱਥੇ ਕਿ ਵੱਡੇ ਪੱਧਰ ਤੇ ਇਕੱਠ ਕੀਤਾ ਗਿਆ ਹੈ ਅਕਾਲੀਦਲ ਵਾਰਿਸ Punjab ਦੇ ਵੱਲੋਂ ਤੇ ਨਾਅਰਾ ਦਿੱਤਾ ਜਾ ਰਿਹਾ ਕਿ ਜਿੱਤ ਜਿਹੜੀ ਯਕੀਨੀ ਹੈਗੀ ਹੈ।